ਤੁਸੀਂ ਵੀ ਕਦੇ ਨਾ ਕਦੇ ਆਪਣੇ ਆਪ ਨੂੰ ਸਵਾਲ ਜ਼ਰੂਰ ਕੀਤਾ ਹੋਵੇਗਾ, ਜ਼ਿੰਦਗੀ ਆਖਰ ਹੈ ਕੀ? ਜ਼ਿੰਦਗੀ ਕਿਹਨੂੰ ਕਹਿੰਦੇ ਹਨ? ਕੁਝ ਲੋਕ ਬਿਨਾਂ ਕਿਸੇ ਸਹਾਰੇ ਦੇ, ਬਿਨਾਂ ਮਿਹਨਤ ਦੇ ਤਾਰਿਆਂ ਵਾਂਗ ਚਮਕਦੇ ਨੇ ਅਤੇ ਕਈ ਲੋਕ ਪਰਮਾਤਮਾ ਦੀ ਸਾਰੀ ਦੇਣ ਹੋਣ ਦੇ ਬਾਵਜੂਦ ਵੀ, ਭਾਵ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਖੁਸ਼ ਨਹੀਂ ਰਹਿੰਦੇ। ਉਹਨਾਂ ਦੇ ਮਨ ਤੇ ਅਤੇ ਚਿਹਰੇ ਤੇ ਹਮੇਸ਼ਾ ਉਦਾਸੀ ਰਹਿੰਦੀ ਹੈ। ਜ਼ਿੰਦਗੀ ਇੱਕ ਸਫ਼ਰ ਹੈ। ਕਈ ਵਾਰ ਰਾਹ ਤੁਹਾਡੇ ਹਰੇ ਭਰੇ ਹੋਣਗੇ, ਕਈ ਵਾਰ ਸੁੱਕੇ ਘਾਹ ਵਾਂਗ, ਕਈ ਵਾਰ ਹਵਾ ਠੰਡੀ ਅਤੇ ਤਾਜ਼ਗੀ ਵਾਲੀ ਹੋਵੇਗੀ ਅਤੇ ਕਈ ਵਾਰ ਉਹੀ ਹਵਾ ਤੂਫਾਨੀ, ਭਾਵ ਤੂਫਾਨ ਦਾ ਰੂਪ ਲੈ ਲਵੇਗੀ। ਪਰ ਅਸਲ ਸਵਾਲ ਇਹ ਹੈ ਕਿ ਤੁਸੀਂ ਉਹ ਤੂਫਾਨ ਵਾਂਗ ਆਉਂਦੀ ਹੋਈ ਹਵਾ ਤੋਂ ਡਰ ਕੇ ਆਪਣੇ ਰਾਹ ਬਦਲਦੇ ਹੋ ਜਾਂ ਅਗਾਂਹ ਦੇ ਰਾਹ ਬਣਾਉਂਦੇ ਹੋ। ਅੱਜ ਅਸੀਂ ਗੱਲ ਕਰਾਂਗੇ ਜ਼ਿੰਦਗੀ ਦੇ ਉਹ ਰਾਜ਼ਾਂ ਬਾਰੇ, ਡੂੰਘੀਆਂ ਗੱਲਾਂ ਬਾਰੇ, ਜਿਹੜੇ ਤੁਹਾਨੂੰ ਨਾ ਸਿਰਫ ਆਪਣੀ ਸੋਚ ਬਦਲਣ ਵਿੱਚ ਮਦਦ ਕਰਨਗੇ, ਬਲਕਿ ਤੁਹਾਨੂੰ ਜ਼ਿੰਦਗੀ ਨੂੰ ਇੱਕ ਨਵੇਂ ਨਜ਼ਰੀਏ ਨਾਲ ਦੇਖਣਾ ਸਿਖਾਉਣਗੇ। ਮੁਸ਼ਕਲਾਂ ਸਜ਼ਾ ਨਹੀਂ ਹੁੰਦੀਆਂ, ਉਹ ਤੁਹਾਨੂੰ ਜ਼ਿੰਦਗੀ ਦੇ ਨਵੇਂ-ਨਵੇਂ ਮੋੜ ਸਿਖਾਉਂਦੀਆਂ ਹਨ, ਤੁਹਾਨੂੰ ਮੋੜਾਂ ਤੇ ਚੱਲਣਾ ਸਿਖਾਉਂਦੀਆਂ ਹਨ, ਔਖੇ ਸਮੇਂ ਤੇ ਚੱਲਣਾ ਸਿਖਾਉਂਦੀਆਂ ਹਨ। ਹਰ ਬੰਦਾ ਚਾਹੁੰਦਾ ਹੈ ਕਿ ਉਸ ਦੀ ਜ਼ਿੰਦਗੀ ਆਸਾਨ ਹੋਵੇ, ਉਸ ਦੀ ਜ਼ਿੰਦਗੀ ਵਿੱਚ ਕੋਈ ਵੀ ਮੁਸ਼ਕਲ ਨਾ ਹੋਵੇ, ਪਰ ਉਹ ਇਨਸਾਨ ਇਹ ਨਹੀਂ ਸੋਚਦਾ ਪਰ ਉਹ ਇਨਸਾਨ ਇਹ ਨਹੀਂ ਸੋਚਦਾ, ਜੇ ਮੁਸ਼ਕਲਾਂ ਜ਼ਿੰਦਗੀ ਵਿੱਚ ਨਾ ਆਈਆਂ ਤਾਂ ਮੈਂ ਕੁਝ ਨਹੀਂ ਸਿੱਖ ਪਾਵਾਂਗਾ ਅਤੇ ਮੈਂ ਕਦੀ ਵੀ ਮਜ਼ਬੂਤ ਨਹੀਂ ਹੋ ਪਾਵਾਂਗਾ। ਸੋਚੋ, ਜੇ ਇੱਕ ਮੈਚ ਦਾ ਖਿਡਾਰੀ ਕੁਰਸੀ ਤੇ ਬਹਿ ਕੇ ਮੈਚ ਦੇਖਦਾ ਰਹੇ, ਜੇ ਉਹ ਮੈਚ ਖੇਡੇ ਹੀ ਨਾ, ਤਾਂ ਉਹ ਚੈਂਪੀਅਨ ਕਿਵੇਂ ਜਿੱਤ ਸਕਦਾ ਹੈ? ਤਾਂ ਉਹ ਖਿਡਾਰੀ ਅਖਵਾਉਣ ਦੇ ਲਾਇਕ ਕਿਵੇਂ ਹੋ ਸਕਦਾ ਹੈ? ਐਦਾਂ ਹੀ ਮੁਸ਼ਕਲਾਂ ਸਾਨੂੰ ਡੇਗਦੀਆਂ ਨਹੀਂ ਹਨ, ਉਹ ਡੇਗ ਡੇਗ ਕੇ ਚੜ੍ਹਨਾ ਸਿਖਾਉਂਦੀਆਂ ਹਨ, ਤੁਹਾਨੂੰ ਮਜ਼ਬੂਤ ਬਣਾਉਂਦੀਆਂ ਹਨ। ਲੋਕ ਤੁਹਾਡੇ ਬਾਰੇ ਕੀ ਸੋਚਦੇ ਹਨ, ਇਸ ਦੇ ਗੁਲਾਮ ਬਣ ਕੇ ਨਾ ਰਹੋ। ਲੋਕ ਤੁਹਾਨੂੰ ਯਾਦ ਨਹੀਂ ਰੱਖਦੇ, ਤੁਸੀਂ ਆਪਣੇ ਮਨ ਵਿੱਚ ਉਹਨਾਂ ਦੀ ਛਵੀ ਬਣਾਈ ਹੈ ਕਿ ਉਹ ਮੇਰੇ ਵੱਲ ਹਮੇਸ਼ਾ ਹੀ ਵੇਖ ਰਿਹਾ ਹੈ। ਉਹ ਤੁਹਾਨੂੰ ਵੇਖ ਕੇ ਦਸਾਂ ਮਿੰਟਾਂ ਬਾਅਦ ਤੁਹਾਨੂੰ ਭੁੱਲ ਜਾਂਦੇ ਨੇ, ਪਰ ਤੁਹਾਡੇ ਦਿਮਾਗ ਵਿੱਚ ਉਹਨਾਂ ਦੀ ਤਸਵੀਰ ਚੱਲਦੀ ਰਹਿੰਦੀ ਹੈ, ਕਿਉਂਕਿ ਲੋਕਾਂ ਦੀਆਂ ਗੱਲਾਂ ਦਾ ਕਦੀ ਵੀ ਅੰਤ ਨਹੀਂ ਹੁੰਦਾ। ਜੇ ਤੁਸੀਂ ਚੰਗਾ ਕਰੋਗੇ, ਉਹ ਕਹਿੰਦੇ ਹਨ ਸੋਭਾ ਕਰ ਰਿਹਾ ਹੈ, ਭਾਵ ਆਪਣੀ ਸੋਭਾ ਖੱਟਣ ਲਈ ਕਰ ਰਿਹਾ ਹੈ। ਅਤੇ ਜੇ ਤੁਸੀਂ ਕੁਛ ਨਾ ਕਰੋਗੇ, ਮਿਹਣੇ ਮਾਰਨਗੇ, ਇਹ ਤਾਂ ਆਲਸੀ ਹੈ, ਇਹ ਤਾਂ ਕਾਹੇ ਜੋਗਾ ਨਹੀਂ। ਸਫਲਤਾ ਉਸੇ ਦੀ ਹੁੰਦੀ ਹੈ ਜੋ ਆਪਣਾ ਰਸਤਾ ਖੁਦ ਚੁਣਦਾ ਹੈ, ਨਾ ਕਿ ਉਹ ਜਿਹੜਾ ਹਰ ਕਿਸੇ ਦੇ ਇਸ਼ਾਰਿਆਂ ਤੇ ਨੱਚਦਾ ਹੈ। ਛੋਟੀਆਂ-ਛੋਟੀਆਂ ਗੱਲਾਂ ਤੇ ਸ਼ੁਕਰਗੁਜ਼ਾਰ ਰਹੋ, ਉਸ ਪਰਮਾਤਮਾ ਦਾ ਹਮੇਸ਼ਾ ਹੀ ਸ਼ੁਕਰ ਕਰਿਆ ਕਰੋ। ਇੱਕ ਗੱਲ ਯਾਦ ਰੱਖਿਓ, ਜਿਸ ਕੋਲ ਜੁੱਤੀਆਂ ਨਹੀਂ, ਉਹ ਸੋਚਦਾ ਹੈ, ਕਾਸ਼ ਮੇਰੇ ਕੋਲ ਵੀ ਜੁੱਤੀਆਂ ਹੁੰਦੀਆਂ। ਪਰ ਜਿਸ ਕੋਲ ਪੈਰ ਹੀ ਨਹੀਂ, ਉਹ ਸੋਚਦਾ ਹੈ, ਕਾਸ਼ ਮੇਰੇ ਕੋਲ ਵੀ ਜੁੱਤੀਆਂ ਪਾਉਣ ਲਈ ਪੈਰ ਹੁੰਦੇ। ਅਕਸਰ ਅਸੀਂ ਜੋ ਨਹੀਂ ਮਿਲਿਆ ਉਸ ਦਾ ਗਮ ਕਰਦੇ ਰਹਿੰਦੇ ਹਾਂ, ਪਰ ਜੋ ਮਿਲਿਆ ਹੈ ਉਸ ਦਾ ਸ਼ੁਕਰਗੁਜ਼ਾਰ ਕੇ ਵੇਖੋ, ਕਿੰਨੀ ਖੁਸ਼ੀ ਮਿਲੇਗੀ। ਉਸ ਦੀ ਕਦਰ ਹੀ ਨਹੀਂ ਕਰਦੇ ਜੋ ਮਿਲਿਆ ਹੈ, ਕਿਉਂਕਿ ਅਸਲ ਖੁਸ਼ੀ ਹੀ ਸ਼ੁਕਰਗੁਜ਼ਾਰ ਹੋਣ ਵਿੱਚ ਹੈ। ਜੇ ਤੁਸੀਂ ਹਰ ਰੋਜ਼ ਆਪਣੀ ਜ਼ਿੰਦਗੀ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਦੀ ਕਦਰ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਕਿੰਨੇ ਅਮੀਰ ਹੋ। ਹੌਸਲਾ ਸਭ ਤੋਂ ਵੱਡੀ ਤਾਕਤ ਹੈ। ਜ਼ਿੰਦਗੀ ਵਿੱਚ ਕਈ ਵਾਰ ਸਮਾਂ ਸਾਨੂੰ ਹੌਸਲੇ ਵਾਲੀ ਕਸੌਟੀ ਤੇ ਖੜ੍ਹਾ ਕਰਦਾ ਹੈ, ਕਿਉਂਕਿ ਇੱਕ ਬੀਜ ਨੂੰ ਵੀ ਰੁੱਖ ਬਣਨ ਲਈ ਸਮਾਂ ਲੱਗਦਾ ਹੈ। ਜੇ ਤੁਸੀਂ ਅੱਜ ਬੀਜ ਬੀਜਦੇ ਹੋ, ਜੇ ਚਾਹੋਗੇ ਕੱਲ੍ਹ ਹੀ ਫਲ ਮਿਲ ਜਾਵੇ, ਤਾਂ ਇਹ ਸੰਭਵ ਨਹੀਂ ਹੈ। ਤੇ ਇਹ ਗੱਲ ਤੁਹਾਨੂੰ ਸਮਝਣੀ ਚਾਹੀਦੀ ਹੈ, ਸਫਲਤਾ ਵੀ ਇੱਕ ਰੁੱਖ ਵਾਂਗ ਹੈ, ਤੁਹਾਨੂੰ ਸਮਾਂ ਅਤੇ ਮਿਹਨਤ ਦੇ ਸਬਰ ਦੀ ਖਾਦ ਚਾਹੀਦੀ ਹੈ। ਜੋ ਇੰਤਜ਼ਾਰ ਕਰਨਾ ਜਾਣਦਾ ਹੈ, ਉਸ ਨੂੰ ਕਾਇਨਾਤ ਹਮੇਸ਼ਾ ਇਨਾਮ ਦਿੰਦੀ ਹੈ। ਆਪਣੇ ਸਫ਼ਰ ਦੀ ਆਪਣੇ ਨਾਲ ਤੁਲਨਾ ਕਰੋ। ਸਾਡੀ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਅਸੀਂ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਦੇ ਹਾਂ, ਜਿਵੇਂ ਉਸ ਕੋਲ ਵੱਡੀ ਗੱਡੀ ਹੈ, ਉਸ ਕੋਲ ਜ਼ਿਆਦਾ ਪੈਸਾ ਹੈ, ਉਸ ਦੀ ਲਾਈਫ ਵਧੀਆ ਹੈ। ਪਰ ਪਰਮਾਤਮਾ ਨੂੰ ਇਹ ਵੀ ਤਾਂ ਕਹਿ ਸਕਦੇ ਹਾਂ, ਜੇ ਉਸ ਨੂੰ ਦਿੱਤਾ ਹੈ ਤਾਂ ਮੈਨੂੰ ਵੀ ਦੇ। ਪਰ ਇਹ ਵੀ ਸੱਚ ਹੈ, ਤੁਲਨਾ ਤੁਹਾਨੂੰ ਹਮੇਸ਼ਾ ਹੀ ਕਮਜ਼ੋਰ ਬਣਾਉਂਦੀ ਹੈ। ਸੋ ਆਪਣੀ ਤੁਲਨਾ ਕਿਸੇ ਨਾਲ ਨਾ ਕਰਿਆ ਕਰੋ, ਕਿਉਂਕਿ ਕੁਦਰਤ ਨੇ ਸਭ ਨੂੰ ਹੀ ਵੱਖ-ਵੱਖ ਬਣਾਇਆ ਹੈ। ਜ਼ਿੰਦਗੀ ਇਹ ਹੈ, ਤੁਸੀਂ ਕੱਲ੍ਹ ਨਾਲੋਂ ਅੱਜ ਬਿਹਤਰ ਬਣਨ ਦੀ ਕੋਸ਼ਿਸ਼ ਕਰੋ। ਜ਼ਿੰਦਗੀ ਇੱਕ ਇਮਤਿਹਾਨ ਹੈ। ਇਹ ਇਮਤਿਹਾਨ ਤੁਹਾਨੂੰ ਸਜ਼ਾ ਨਹੀਂ, ਹਰ ਇੱਕ ਪਲ 'ਚ ਕੁਛ ਨਾ ਕੁਛ ਸਿਖਾਉਂਦਾ ਹੈ। ਹਰ ਡਿੱਗਦਾ ਕਦਮ ਤੁਹਾਨੂੰ ਉੱਠਣਾ ਸਿਖਾਉਂਦਾ ਹੈ। ਹਰ ਹਾਰ ਤੁਹਾਨੂੰ ਜਿੱਤ ਲਈ ਤਿਆਰ ਕਰਦੀ ਹੈ। ਆਪਣੇ ਆਪ ਨੂੰ ਕਿਸੇ ਨਾਲ ਕੰਪੇਅਰ ਨਾ ਕਰੋ। ਆਪਣੇ ਆਪ ਨੂੰ ਹਮੇਸ਼ਾ ਹੀ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੋ। ਆਪਣੇ ਆਪ ਤੋਂ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਬਣੇ ਰਹਿਣਾ tera safar channel ਦੇ ਨਾਲ। ਮਿਲਦੇ ਹਾਂ ਛੇਤੀ ਹੀ ਨਵੇਂ ਵਿਚਾਰਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਧੰਨਵਾਦ।